ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਦਾ ਇਹ ਸਥਾਨ ਆ ਜੀ। ਇਹ ਜਗ੍ਹਾ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਜਨਮ ਵੀ ਹੋਇਆ। ਬੀਬੀ ਭਾਨੀ ਨੂੰ ਇੱਥੋਂ ਗੁਰਿਆਈਆਂ ਵਡਿਆਈਆਂ ਸਾਰਾ ਕੁਝ ਇੱਥੋਂ ਮਿਲਿਆ ਜੀ। ਉਹ ਸਥਾਨ ਤੇ ਬੋਰ ਕਰਾਉਣ ਲੱਗੇ ਸੀ ਗੁਰੂ ਘਰ ਦੇ ਜਲ ਵਾਸਤੇ, ਜਿਹੜਾ ਬਾਉਲੀ ਸਾਹਿਬ 'ਚ ਵੀ ਵਰਤਿਆ ਜਾਣਾ ਸੀ ਜੀ, ਜਿਹੜਾ ਲੰਗਰਾਂ 'ਚ ਵੀ ਵਰਤਿਆ ਜਾਣਾ ਤੇ ਚਰਨ ਗੰਗਾ 'ਚ ਵੀ ਵਰਤਿਆ ਜਾਣਾ ਤੇ ਬਾਥਰੂਮਾਂ 'ਚ ਵੀ ਵਰਤਿਆ ਜਾਣਾ। ਉਹਨੂੰ ਡਕਾਉਣ ਵਾਸਤੇ ਕੁਛ ਜਿਹੜੇ ਸ਼ਰਾਰਤੀ ਬੰਦੇ, ਉਹਨਾਂ ਨੇ ਪੰਪ ਦੇ ਕੇ ਬੰਦਿਆਂ ਨੂੰ ਕਰਕੇ ਤਿਆਰ ਅਮਲੀਆਂ ਨੂੰ ਤੇ ਗੁਰੂ ਘਰ ਤੇ ਇੱਟੇ ਮਰਵਾਏ ਆ ਜੀ। ਬਹੁਤ ਨਿੰਦਣਯੋਗ ਆ, ਬਹੁਤ ਬੇਅਦਬੀ ਵਾਲੀ ਗੱਲ ਆ। ਜੇ ਕਹਿਣ ਵੀ ਇਹ ਬੇਅਦਬੀ ਨਹੀਂ ਹੋਈ, ਇਹ ਤੋਂ ਹੋਰ ਬੇਅਦਬੀ ਕੀ ਹੋਣੀ? ਮੋਨੇ ਬੰਦੇ ਗੁਰੂ ਘਰ ਤੇ ਇੱਟੇ ਚਲਾ ਦੇਣ, ਇਹ ਬਹੁਤ ਵੱਡੀ ਬੇਅਦਬੀ ਆ ਜੀ। ਤੇ ਇੱਥੇ ਹੁਣ ਫੌਜਾਂ ਜਿੰਨੀਆਂ ਕਾਰ ਸੇਵਾ ਵਾਲੀਆਂ ਨਿਹੰਗ ਜਿਹੇ ਬੰਦੀਆਂ, ਜੇ ਹੁਣ ਕਿਸੇ ਮਹਾਂਪੁਰਸ਼ ਦਾ ਕਹੀਏ ਤੇ ਮਹਾਂਪੁਰਸ਼ਾਂ ਸਾਰਿਆਂ ਦੇ ਦੋ ਦੋ ਸਿੰਘ ਤਿੰਨ ਤਿੰਨ ਆਏ ਆ ਜੀ। ਖਡੂਰ ਸਾਹਿਬ ਮੇਲਾ ਹੋਣ ਦੇ ਕਾਰਨ ਬਾਬੇ ਬਿਜਨ ਹੋਣਾਂ ਦੀ, ਉਹਦੀ ਬਾਬੇ ਪਾਲਾ ਹੋਣਾਂ ਦੀ ਬਰਸੀ ਦਾ ਕਰਕੇ ਫੌਜਾਂ ਵੰਡੀਆਂ ਸੀ, ਇਹ ਕਰਕੇ ਥੋੜ੍ਹੀਆਂ ਆਈਆਂ। ਦੋ ਦੋ ਸਿੰਘ ਜਿਹੜੇ ਸਾਰੇ ਜਥੇਦਾਰਾਂ ਨੇ ਘੱਲੇ ਆ ਜੀ। ਕੋਈ ਸ਼ੱਕ ਵਾਲੀ ਗੱਲ ਨਹੀਂ, ਮਹਾਂਪੁਰਸ਼ ਮਗਰ ਐ ਅੱਡੀ ਚੋਟੀ ਦਾ ਜ਼ੋਰ ਲਾ ਕੇ ਖੜੇ ਆ। ਸਿਰਫ ਸਮਾਗਮ ਕਰਕੇ ਮਹੱਲੇ ਦਾ ਉਹਦੇ ਮੇਲੇ ਦਾ ਕਰਕੇ ਜਿਹੜੇ ਉਹਨਾਂ ਨੂੰ ਉਹਨਾਂ ਨੇ ਸਿੰਘ ਆਪਦੇ ਜਿੰਨੇ ਵੰਡ ਕੇ ਘੱਲੇ ਆ ਜੀ। ਅਸੀਂ ਨਾਲ ਆ, ਮਹਾਂਪੁਰਸ਼ਾਂ ਭੂਰੀ ਵਾਲੇ ਵੀ ਨਾਲ ਆ, ਬਾਬੇ ਕੋਲਾ ਹੋਗੇ ਵੀ ਨਾਲ ਆ, ਸ਼੍ਰੋਮਣੀ ਕਮੇਟੀ ਨਾਲ ਆ। ਮੰਨ ਲਓ ਸਾਰੇ ਜਿਹਨੇ ਹੈ ਤਾਂ ਸਿੱਖ ਆ ਨਾ, ਗੁਰੂ ਘਰ ਦੇ ਵੱਜੇ ਜਿਹੜੀ ਮੋਨੀ ਫੌਜ ਆ ਇਹ ਤੇ ਸਿੱਖਾਂ ਦੀ ਆ। ਇਹ ਸਾਰਿਆਂ ਨੂੰ ਇੱਕੋ ਜਿਹਾ ਗੁਰੂ ਘਰ ਦੀ ਬੇਅਦਬੀ ਹੋਈ ਆ, ਉਹਨਾਂ ਨਾਲ ਆਪਾਂ ਜਿੱਦਾਂ ਵੀ ਜੇ ਨਜਿੱਠਣਾ ਪਵੇ ਤਾਂ ਨਜਿੱਠਾਂਗੇ, ਜੇ ਪ੍ਰਸ਼ਾਸਨ ਨਹੀਂ ਫੜਦੀ ਤਾਂ ਨਜਿੱਠਾਂਗੇ ਜ਼ਰੂਰ ਜੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।